ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ rajsandhu farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨੀਲੀ ਰਾਵੀ ਦੀ ਇੱਕ ਝੋਟੀ ਦਿਖਾਉਣ ਜਾ ਰਹੇ ਹਾਂ। ਪੂਰੀ ਇਨਫੋਰਮੇਸ਼ਨ ਦੋਸਤੋ ਡਿਟੇਲ ਸਮੇਤ ਮੈਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸ਼ੇਅਰ ਕਰੂੰਗਾ। ਏਰੀਆ ਦੋਸਤੋ ਪਿੰਡ ਮੌਜਗੜ੍ਹ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਹੈਗਾ ਜੀ। ਸੋ ਦੋਸਤੋ, ਕਿਸੇ ਨੇ ਵੀ ਤੁਸੀਂ ਇਹ ਝੋਟੀ ਖਰੀਦਣੀ ਆ ਵੀਰ ਨੇ, ਤੁਸੀਂ ਸੰਪਰਕ ਜਿਹੜਾ ਦੋਸਤੋ ਮੇਰੇ ਨਾਲ ਕਰ ਸਕਦੇ ਹੋ 9815542150 ਤੇ। ਸੋ ਦੋਸਤੋ, ਅੱਜ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਉਣ ਜਾ ਰਹੇ ਹਾਂ, ਇਹ ਦੋਸਤੋ Daimond ਬੁੱਲ ਦੀ ਬੱਚੀ ਹੈਗੀ ਆ। ਹਰੀਕੇ ਵਾਲੇ ਦੋਸਤੋ Daimond ਬੁੱਲ ਦੀ ਇਹ ਬੱਚੀ ਆ। ਫਾਦਰ ਵੱਲੋਂ ਜੇਕਰ ਆਪਾਂ ਦੇਖੀਏ ਤਾਂ ਮਦਰ ਦੋਸਤੋ ਤਕਰੀਬਨ 13.5 14 ਲੀਟਰ ਦੀ ਇਸ ਦੀ ਮਦਰ ਦੀ ਮਿਲਕਿੰਗ ਹੁੰਦੀ ਰਹੀ ਆ। ਚੰਗੀ ਝੋਟੀ ਆ ਦੋਸਤੋ, ਤਕਰੀਬਨ ਏਜ ਵੀ ਤੁਸੀਂ ਵੇਖੋਗੇ ਤਾਂ ਦੋਂਦੀ ਮੂੰਹੋਂ ਹੋਵੇਗੀ। ਤਾਂ ਤਕਰੀਬਨ ਦੋਸਤੋ 7 ਮਈ ਤੋਂ 9ਵਾਂ ਮਹੀਨਾ ਸਟਾਰਟ ਹੋਇਆ ਇਸ ਨੂੰ। ਤਕਰੀਬਨ 9ਵੇਂ ਮਹੀਨੇ ਦੇ ਜਿਹੜੇ 10 ਦਿਨ ਦੋਸਤੋ ਬੀਤ ਗਏ ਆ। ਅੱਗੇ ਤਕਰੀਬਨ 1 ਮਹੀਨਾ ਤੇ 15-20 ਦਿਨ ਜਿਹੜੇ ਦੋਸਤੋ ਹਜੇ ਸੂਣ ਦੇ ਵਿੱਚ ਤੁਸੀਂ ਮੰਨ ਕੇ ਚੱਲ ਸਕਦੇ ਹੋ ਵੀ ਤਕਰੀਬਨ ਉੱਪਰ ਵੀ ਕੋਈ ਦਿਨ ਲੈ ਕੇ ਜਾ ਸਕਦੀ ਆ। ਕੱਦ ਕਾਠੀ ਜਿਹੜਾ ਦੋਸਤੋ ਸਮੱਧਰ ਮੀਡੀਅਮ ਹਾਈਟ ਕੱਦ ਕਾਠੀ ਹੈਗੀ ਆ, ਬਾਹਲੀ ਉੱਚੀ ਨਹੀਂ ਹੈਗੀ, ਮੀਡੀਅਮ ਹਾਈਟ ਕੱਦ ਕਾਠ ਹੈਗਾ। ਬਾਕੀ ਝੋਟੀ ਦੇ ਪੂਰੇ ਜਿਹੜੇ ਕਰੈਕਟਰ ਆ ਦੋਸਤੋ, ਸੋਹਣੀ ਬਿਲਕੁਲ ਮਨਕੀ ਅੱਖ ਆ ਜਿਹੜੀ ਦੋਸਤੋ ਨੀਲੀ ਰਾਵੀ ਦੇ ਵਿੱਚ, ਕੁੰਡਾ ਸਿੰਗ ਆ ਛੋਟਾ ਜਿਹਾ। ਅਤੇ ਬਾਕੀ ਆਪਣੇ ਫਾਰਮ ਦੀਆਂ ਜਿਹੜੀਆਂ ਦੋਸਤੋ ਕੁਝ ਕੁ ਫੋਟੋਆਂ ਇਸ ਦੀਆਂ ਛੋਟੀ ਹੁੰਦੀ ਦੀਆਂ ਵੀ ਨਾਲ ਮੈਂ ਅਟੈਚ ਕਰਦਾ ਪਿਆ, ਤਾਂ ਜੋ ਦੋਸਤੋ ਤੁਹਾਨੂੰ ਸਾਰੇ ਵੀਰਾਂ ਨੂੰ ਪਤਾ ਲੱਗ ਸਕੇ ਵੀ ਦੋਸਤੋ ਆਪਣੇ ਘਰ ਦੀ ਬਰੀਡ ਇਹ ਸੀਗੀ। ਅਤੇ Daimond ਬੁੱਲ ਦੀ ਬੱਚੀ ਆ ਦੋਸਤੋ, ਇੱਕ ਵਾਰੀ ਮੈਂ ਫਿਰ ਰਿਪੀਟ ਕਰ ਦਿੰਦਾ, ਕਿਸੇ ਨੂੰ ਵੀ ਕੋਈ ਸ਼ੱਕ ਹੋਵੇ, ਸ਼ੰਕਾ ਹੋਵੇ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ, ਆਪਣਾ ਬਿਲਕੁਲ ਵੈਰੀਫਾਈ ਕਰ ਸਕਦੇ ਹੋ, ਤਸੱਲੀ ਕਰ ਸਕਦੇ ਹੋ। ਬਾਕੀ ਹਵਾਨਾ ਤੁਸੀਂ ਵੇਖ ਲਓ ਦੋਸਤੋ, ਹਜੇ ਲੇਵਾ ਬਣਾ ਕੇ ਤਿਆਰ ਕਰ ਲੈਣਾ। ਢਿੱਲ ਢੁੱਲ ਬਹੁਤ ਜ਼ਿਆਦਾ ਚੰਗੀ ਹੈਗੀ ਆ, ਮੁੱਠੀ ਵਾਲਾ ਥਣ ਆ, ਬਾਕੀ ਢਿੱਲ ਬਹੁਤ ਵਧੀਆ, ਚੰਗੀ ਉਮੀਦ ਹੈਗੀ ਇਸ ਝੋਟੀ ਤੋਂ। ਤਕਰੀਬਨ ਪਹਿਲਾ ਸੂਆ ਦੋਸਤੋ ਸੂਣ ਜਾ ਰਹੀ ਹੈ। ਮੁੱਲ ਜਿਹੜਾ ਦੋਸਤੋ ਤੁਸੀਂ ਸੰਪਰਕ ਕਰ ਲਿਓ, ਨੰਬਰ ਮੈਂ ਵੀਡੀਓ ਦੇ ਵਿੱਚ ਚੱਲਦੇ ਕਰ ਦਊਂਗਾ। ਕਿਸੇ ਵੀ ਭੈਣ ਭਰਾ ਨੇ, ਵੀਰ ਨੇ ਖਾਸ ਤੌਰ 'ਤੇ ਕਿ ਬਰੀਡ 'ਤੇ ਕੰਮ ਕਰਨਾ ਹੋਵੇ ਤਾਂ ਕਿ ਫਾਦਰ ਵਾਲੇ ਪਾਸਿਓਂ ਦੋਸਤੋ ਆਹ ਤੁਹਾਨੂੰ ਮੈਂ ਦੱਸ ਦਿੱਤੀ ਡਿਟੇਲ, ਅਤੇ ਮਦਰ ਵੀ ਤਕਰੀਬਨ 13.5 14 ਲੀਟਰ ਦੀ ਚੁਆਈ ਇਸ ਨੇ ਆਪਣੇ ਘਰ ਦੀ ਕਰਵਾਈ ਹੈਗੀ ਹੈ। ਸੋ ਚੰਗੀ ਆ ਬਰੀਡ ਵਿੱਚੋਂ ਵੇਖੀਏ, ਰਿਕਾਰਡ ਵੀ ਹੈਗਾ ਪਿੱਛੇ, ਪੇਰੈਂਟਸ ਰਿਕਾਰਡ ਵੀ ਹੈਗਾ ਦੋਸਤੋ, ਮਦਰ ਫਾਦਰ ਦਾ ਜਿਹੜਾ ਰਿਕਾਰਡ ਵੀ ਆਪਾਂ ਤੁਹਾਡੇ ਨਾਲ ਜਿਹੜਾ ਬਿਲਕੁਲ ਸ਼ੇਅਰ ਕਰ ਦਿੱਤਾ। ਜਿਸ ਨੂੰ ਵੀ ਝੋਟੀ ਚੰਗੀ ਲੱਗੇ ਤੁਸੀਂ ਜ਼ਰੂਰ ਜਿਹੜਾ ਸੰਪਰਕ ਕਰ ਸਕਦੇ ਹੋ। ਮੁੱਲ ਦੋਸਤੋ ਸੰਪਰਕ ਨੰਬਰ ਮੈਂ ਵਿੱਚੇ ਚੱਲਦੇ ਕਰ ਦਿੰਦੇ ਹਾਂ। ਮੁੱਲ ਜਿਹੜਾ ਦੋਸਤੋ ਫੋਨ ਦੇ ਉੱਤੇ ਕੀਤਾ ਜਾਵੇਗਾ, ਜਿਸ ਵੀ ਕਿਸਾਨ ਭੈਣ ਭਰਾ ਨੇ ਖਰੀਦਣੀ ਹੋਈ। ਮੁੱਲ ਦੋਸਤੋ ਕੋਈ ਬਾਹਲਾ ਵੱਡਾ ਨਹੀਂ ਹੋਊਗਾ, ਬਿਲਕੁਲ ਝੋਟੀ ਵੱਲ ਦੇਖਦੇ ਹੋਏ ਅਤੇ ਪਿੱਛੇ ਫਾਦਰ ਮਦਰ ਵੱਲ ਜਿਹੜਾ ਦੋਸਤੋ ਦੇਖਦੇ ਹੋਏ ਇਹ ਮੁੱਲ ਕੀਤਾ ਜਾਊਗਾ। ਅਤੇ ਜਿਸ ਵੀ ਕਿਸਾਨ ਨੇ, ਕਿਸੇ ਵੀ ਮੇਰੇ ਭੈਣ ਭਰਾ ਵੀਰ ਨੇ, ਕਿਸੇ ਨੇ ਵੀ ਖਰੀਦਣੀ ਹੋਵੇ ਝੋਟੀ, ਤਾਂ ਤੁਸੀਂ ਜਿਹੜਾ ਜ਼ਰੂਰ ਸੰਪਰਕ ਕਰ ਸਕਦੇ ਹੋ। ਬਾਕੀ ਦੋਸਤੋ ਜੇ ਮਿਲਕ ਦੀ ਗੱਲ ਕਰੀਏ ਤਾਂ ਹਜੇ ਭਰਿਆ ਭਾਂਡਾ, ਬਾਕੀ ਜਿਹੜੀ ਅੱਗੇ ਆ ਸੂਣ ਤੋਂ ਬਾਅਦ ਜਿਹੜੀ ਆ ਦੋਸਤੋ ਇਸ ਦੀ ਚੁਆਈ ਹੋਵੇਗੀ ਤਾਂ ਸਾਹਮਣੇ ਜਿਹੜਾ ਪੇਸ਼ ਹੋ ਜਾਏਗਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।